ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp ਨੰਬਰ ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਏਰੀਆ, ਕਾਸਟ ਹੈ ਜੀ ਅਰੋੜਾ ਖੱਤਰੀ ਤੇ ਉਮਰ ਹੈ ਮੁੰਡੇ ਦੀ 11/12/1993 ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ 5 ਫੁੱਟ 5 ਇੰਚ ਤੇ ਜਨਮ ਦਾ ਟਾਈਮ ਹੈ 9:30 ਮਿੰਟ PM ਦਾ ਸਮਾਂ। ਪੜ੍ਹਾਈ ਕਰੀ ਹੈ ਜੀ ਬੀਟੈਕ ਮਕੈਨੀਕਲ ਇੰਜੀਨੀਅਰਿੰਗ। ਭੈਣਾਂ ਇਹਨਾਂ ਦੀਆਂ ਦੋ ਨੇ ਜੀ। ਪਿਤਾ ਰਿਟਾਇਰ ਨੇ ਗਵਰਨਮੈਂਟ ਸਰਵਿਸ ਤੋਂ, ਮਾਤਾ ਪ੍ਰਾਈਵੇਟ ਟੀਚਰ ਨੇ। ਤੇ ਨੋਟ ਕਰੋ ਜੀ, ਮੁੰਡਾ ਸ਼ਾਰਟ ਟਾਈਮ ਤੋਂ ਡਿਵੋਰਸਡ ਹੈ। ਕੰਮ ਕਾਰ ਹੈ ਜੀ, ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ। ਵਧੀਆ ਕਮਰਸ਼ੀਅਲ ਪ੍ਰਾਪਰਟੀ ਹੈ ਜੀ ਇੰਡੀਆ ਦੇ ਵਿੱਚ, ਵਧੀਆ ਇਨਕਮ ਆ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ ਹੋਵੇ ਪੀਆਰ ਲੜਕੀ ਜਾਂ ਵਰਕ ਪਰਮਿਟ ਤੇ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਜ਼ਿਲ੍ਹਾ ਬਰਨਾਲਾ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ 5/8/1995 ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ 5 ਫੁੱਟ 8 ਇੰਚ, ਪੜ੍ਹਾਈ ਕਰੀ ਹੈ ਐਮਏ, ਆਈਟੀਆਈ ਪਲੰਬਰ ਦੀ। ਕੰਮ ਕਾਰ ਹੈ ਜੀ, ਲੜਕਾ ਕੈਨੇਡਾ ਦੇ ਵਿੱਚ ਆ, ਵਰਕ ਪਰਮਿਟ ਤੇ ਆ, ਕੈਨੇਡਾ ਦੇ ਵਿੱਚ ਆਪਣਾ ਘਰ ਹੈ ਤੇ ਪੀਆਰ ਦੀ ਫਾਈਲ ਅਪਲਾਈ ਕੀਤੀ ਹੋਈ ਹੈ। ਵਧੀਆ ਆਮਦਨ ਹੈ ਜੀ ਤੇ ਪੰਜਾਬ ਦੇ ਵਿੱਚ 5 ਕਿੱਲੇ ਜ਼ਮੀਨ ਹੈ ਮੁੰਡੇ ਕੋਲ। ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਸੈਟਲ ਹੈ ਜੀ ਤੇ ਪਰਿਵਾਰ ਹੁਣ ਇੰਡੀਆ ਦੇ ਵਿੱਚ ਵਾਪਸ ਆਇਆ। ਲੜਕੇ ਦਾ ਵਿਆਹ ਜਲਦੀ ਕਰਨਾ ਇਹਨਾਂ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ। WhatsApp ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਕੰਟੈਕਟ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਗੁਰਦਾਸਪੁਰ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ 1996 ਦਾ ਬਰਥ ਹੈ। ਕੱਦ ਹੈ 5 ਫੁੱਟ 11 ਇੰਚ ਤੇ ਕੰਮਕਾਰ ਹੈ ਜੀ, ਸਾਰੀ ਫੈਮਿਲੀ USA ਦੇ ਵਿੱਚ ਹੈ ਤੇ ਮੁੰਡਾ ਡੈਂਟਿਸਟ ਡਾਕਟਰ ਹੈ ਜੀ। ਇਹਨਾਂ ਦੀ ਮੰਗ ਹੈ ਪੜ੍ਹੀ ਲਿਖੀ ਲੜਕੀ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ ਜੀ। WhatsApp ਨੰਬਰ ਦਿੱਤਾ ਗਿਆ, ਪਰਿਵਾਰ ਨਾਲ ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਕਪੂਰਥਲਾ ਤੇ ਕਾਸਟ ਹੈ ਜੀ ਕੰਬੋਜ ਗੁਰਸਿੱਖ ਪਰਿਵਾਰ ਹੈ ਜੀ। ਉਮਰ ਹੈ ਇਹਨਾਂ ਦੀ ਦਸੰਬਰ 1990 ਦੀ, ਕੱਦ ਹੈ 5 ਫੁੱਟ 9 ਇੰਚ, ਪੜ੍ਹਾਈ ਕਰੀ ਹੈ ਜੀ ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਦੀ। ਭੈਣ ਇੱਕ ਮੈਰਿਡ ਆ ਤੇ ਭਰਾ ਵੀ ਇੱਕ ਮੈਰਿਡ ਆ। ਕੰਮਕਾਰ ਹੈ ਜੀ, ਮੁੰਡਾ ਰੇਲਵੇ ਵਿਭਾਗ ਦੇ ਵਿੱਚ ਸਰਕਾਰੀ ਨੌਕਰੀ ਕਰਦਾ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਚੰਗੇ ਗੁਰਸਿੱਖ ਪਰਿਵਾਰ ਤੋਂ ਹੋਵੇ, ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ ਜਾਂ ਫਿਰ ਬੀਏ ਬੀਐਡ ਕਰੀ ਹੋਵੇ ਜਾਂ PTET CTET clear ਹੋਵੇ ਜੀ। ਤੇ ਲੜਕੀ ਦੀ ਕਾਸਟ ਕੰਬੋਜ, OBC ਜਾਂ ਜਨਰਲ ਕੈਟਾਗਰੀ ਵਾਲੇ ਇਹਨਾਂ ਨੂੰ ਸੰਪਰਕ ਕਰਨ ਤੇ ਕੱਦ 5 ਫੁੱਟ 2 ਇੰਚ ਤੋਂ ਉੱਪਰ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਕਾਸਟ ਜੱਟ ਸਿੱਖ, ਪਤਾ ਕੈਥਲ, ਹਰਿਆਣਾ ਏਰੀਆ। ਗੋਤ ਹੈ ਜੀ ਸੰਧੂ ਤੇ ਕੱਦ ਹੈ 5 ਫੁੱਟ 5 ਇੰਚ, ਉਮਰ ਹੈ 1990 ਦਾ ਤੇ ਭਰਾ ਇਹਨਾਂ ਦੇ ਦੋ ਨੇ ਜੀ, ਭੈਣ ਇੱਕ ਹੈ। ਪੜ੍ਹਾਈ ਕਰੀ ਹੈ ਜੀ BA, BEd, MA, NTT ਤੇ PSTET, CTET, qualified CCFA, 3 year ਦਾ ਐਕਸਪੀਰੀਅੰਸ ਹੈ ਜੀ ਟੀਚਰ ਦਾ। ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਜੀ ਤੇ ਮੰਗ ਹੈ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਗੌਰਮੈਂਟ ਜੌਬ ਕਰਦਾ ਹੋਵੇ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ, ਜਾਂ ਫਿਰ ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਹੋਵੇ ਜੀ ਜਾਂ USA ਦੇ ਵਿੱਚ ਹੋਵੇ, 5 ਤੋਂ 10 ਕਿੱਲੇ ਜ਼ਮੀਨ ਹੋਵੇ ਤੇ ਲੜਕੇ ਦੇ ਪਰਿਵਾਰ ਦੀ ਕੋਈ ਮੰਗ ਨਾ ਹੋਵੇ, ਨੇੜੇ ਵਾਲੇ ਹੀ ਸੰਪਰਕ ਕਰਨ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਰਸ਼ਪ੍ਰੀਤ ਸਿੰਘ, ਪਤਾ ਸਾਹਨੇਵਾਲ ਏਰੀਆ, ਕਾਸਟ ਹੈ ਜੀ ਕਸ਼ਯਪ ਰਾਜਪੂਤ, ਉਮਰ ਹੈ ਜੀ 25/9/1987 ਦਾ ਡੇਟ ਆਫ ਬਰਥ ਹੈ ਤੇ ਮਾਤਾ ਕਿਰਨਜੀਤ ਕੌਰ, ਪਿਤਾ ਐਕਸਪਾਇਰਡ ਨੇ। ਕੰਮਕਾਰ ਹੈ ਜੀ ਮੁੰਡਾ ਕੰਪਨੀ ਦੇ ਵਿੱਚ ਸੈਕਟਰੀ ਆ ਤੇ ਵਧੀਆ ਕੋਠੀ ਪਾਈ ਹੋਈ ਆ, ਵਧੀਆ ਆਮਦਨ ਹੈ ਜੀ। ਮੁੰਡਾ ਇਹ ਤਲਾਕਸ਼ੁਦਾ ਹੈ ਜੀ। ਇਹਨਾਂ ਦੀ ਮੰਗ ਹੈ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਭਾਵੇਂ 10 ਪਾਸ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਲਹਿਲ। ਉਮਰ ਹੈ 30/9/1991 ਦਾ ਡੇਟ ਆਫ ਬਰਥ ਹੈ, ਕੱਦ ਹੈ 5 ਫੁੱਟ 10 ਇੰਚ। ਭਰਾ ਦੋ ਨੇ ਜੀ ਅਨਮੈਰਿਡ ਤੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ ਤੇ ਕੰਮਕਾਰ ਹੈ ਜੀ ਮੁੰਡਾ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ। ਇਨਕਮ ਹੈ ਜੀ 80 ਤੋਂ 90 ਹਜ਼ਾਰ ਰੁਪਈਆ ਮਹੀਨਾ, 4 ਕਿੱਲੇ ਜ਼ਮੀਨ ਹੈ, 30 ਤੋਂ 40 ਲੱਖ ਦੀ ਸ਼ਹਿਰੀ ਪ੍ਰਾਪਰਟੀ ਹੈ ਜੀ। ਇਹਨਾਂ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਘੱਟੋ ਘੱਟ ਪਲੱਸ 2 ਪਾਸ ਹੋਵੇ ਜੀ ਲੜਕੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਪਤਾ ਜੀਰਾ, ਫਿਰੋਜ਼ਪੁਰ ਏਰੀਆ। ਉਮਰ ਹੈ ਜੀ 26/5/1996 ਦਾ ਬਰਥ ਹੈ, ਜਨਮ ਦਾ ਟਾਈਮ ਹੈ 9 AM ਦਾ। ਪੜ੍ਹਾਈ ਕਰੀ ਹੈ ਜੀ ਮਾਸਟਰ, ਬਰਥ ਪਲੇਸ ਹੈ ਜੀ ਮੋਗਾ ਤੇ ਗੋਤ ਹੈ ਚਾਬਰਾ, ਕਾਸਟ ਹੈ ਜੀ ਅਰੋੜਾ ਸਿੱਖ ਤੇ ਪਿਤਾ ਅਵਤਾਰ ਸਿੰਘ, ਮਾਤਾ ਸੁਖਵਿੰਦਰ ਕੌਰ। ਭੈਣ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਹੈ ਜੀ, ਭਰਾ ਵੀ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਹੈ। ਕੰਮਕਾਰ ਹੈ ਜੀ ਮੁੰਡਾ ਟੀਚਰ ਦੀ ਨੌਕਰੀ ਕਰਦਾ ਹੈ, ਪਿਤਾ ਅਕਾਊਂਟੈਂਟ ਨੇ ਤੇ ਮਾਤਾ ਟੇਲਰ ਨੇ। ਮੁੰਡਾ ਸਰਦਾਰ ਹੈ ਜੀ, ਪੱਗ ਬੰਨ੍ਹਦਾ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਸਿੰਪਲ ਘਰੇਲੂ ਹੋਵੇ। For settling abroad, interested in same caste only ਤੇ ਜਾਂ ਲੜਕੀ ਪੰਜਾਬ ਤੋਂ ਹੋਵੇ ਜੀ ਜਾਂ ਕੈਨੇਡਾ ਤੋਂ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਫਰੀਦਕੋਟ ਏਰੀਆ, ਕਾਸਟ ਜੱਟ ਸਿੱਖ, ਉਮਰ ਹੈ ਜੀ 15/2/1993 ਦਾ ਡੇਟ ਆਫ ਬਰਥ ਹੈ। ਗੋਤ ਹੈ ਜੀ ਸਿੱਧੂ ਤੇ ਕੱਦ ਹੈ 5 ਫੁੱਟ 11 ਇੰਚ।
ਪੜ੍ਹਾਈ ਕਰੀ ਹੈ ਜੀ ਬੀਟੈਕ IT। ਭੈਣ ਇੱਕ ਮੈਰਿਡ ਹੈ ਜੀ, ਭਰਾ ਵੀ ਇੱਕ ਅਨਮੈਰਿਡ ਆ। ਕੰਮਕਾਰ ਹੈ ਜੀ, ਇੱਕ ਸ਼ਾਪ ਹੈ ਇਹਨਾਂ ਦੀ ਅਲੋਏ ਵੀਲਸ ਦੀ ਤੇ ਮੁੰਡਾ ਜੌਬ ਕਰਦਾ ਜੀ ਵਿਪਰੋ ਕੰਪਨੀ ਦੇ ਵਿੱਚ। ਐਨੂਅਲ ਇਨਕਮ ਹੈ ਜੀ 13 ਲੱਖ ਰੁਪਈਆ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੁੜੀ ਨੇ ਬੀਟੈਕ ਜਾਂ ਐਮਬੀਏ ਕਰੀ ਹੋਵੇ ਜੀ। ਜਨਰਲ ਕਾਸਟ ਵਾਲੇ ਕੋਈ ਵੀ ਸੰਪਰਕ ਕਰ ਸਕਦੇ ਨੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਖਜੀਤ ਸਿੰਘ, ਪਿਤਾ ਦਾ ਨਾਮ ਹੈ ਸਰਬਜੀਤ ਸਿੰਘ, ਮਾਤਾ ਦਾ ਨਾਮ ਹੈ ਜੀ ਦਲਜੀਤ ਕੌਰ। ਸਾਰਾ ਪਰਿਵਾਰ ਗੁਰਸਿੱਖ ਹੈ, ਅੰਮ੍ਰਿਤਧਾਰੀ ਹੈ। ਪਤਾ ਅੰਮ੍ਰਿਤਸਰ ਸਾਹਿਬ ਏਰੀਆ ਜੀ। ਉਮਰ 3/8/1995 ਦਾ ਡੇਟ ਆਫ ਬਰਥ ਹੈ। ਕਾਸਟ ਹੈ ਜੀ ਅਰੋੜਾ ਤੇ ਪੜ੍ਹਾਈ ਕਰੀ ਹੈ ਮੁੰਡੇ ਨੇ ਪਲੱਸ 2 ਪਾਸ। ਕੱਦ ਹੈ 5 ਫੁੱਟ 10 ਇੰਚ। ਭਰਾ ਦੋ ਨੇ ਜੀ ਤੇ ਇੱਕ ਮੈਰਿਡ ਆ ਉਹਨਾਂ ਵਿੱਚੋਂ, ਭੈਣ ਇੱਕ ਹੈ ਜੀ। ਕੰਮਕਾਰ ਹੈ, ਮੁੰਡਾ ਜੌਬ ਕਰਦਾ ਜੀ ਗੋਲਡਨ ਟੈਂਪਲ ਦੇ ਵਿੱਚ। ਵਧੀਆ ਘਰ ਪਰਿਵਾਰ ਹੈ ਜੀ, ਵਧੀਆ ਇਨਕਮ ਹੈ। ਇਹਨਾਂ ਦੀ ਮੰਗ ਹੈ ਕੁੜੀ ਵਧੀਆ ਘਰੇਲੂ ਗੁਰਸਿੱਖ ਪਰਿਵਾਰ ਤੋਂ ਹੋਵੇ, ਸਿੰਪਲ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਦੀਪ ਸਿੰਘ, ਪਿਤਾ ਸਰਜੀਤ ਸਿੰਘ, ਪਤਾ ਮੋਹਾਲੀ ਏਰੀਆ। ਉਮਰ ਹੈ ਜੀ 22/8/1992 ਦਾ ਡੇਟ ਆਫ ਬਰਥ ਹੈ। ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਗੰਡੇ। ਪੜ੍ਹਾਈ ਕਰੀ ਹੈ ਜੀ ਪਲੱਸ 2 ਤੇ ਕੱਦ ਹੈ 5 ਫੁੱਟ 9 ਇੰਚ। ਭੈਣਾਂ ਦੋ ਮੈਰਿਡ ਨੇ ਜੀ। ਕੰਮਕਾਰ ਹੈ, ਮੁੰਡਾ ਇਟਲੀ ਦੇ ਵਿੱਚ ਪੀਆਰ ਹੈ, 4 ਕਿੱਲੇ ਜ਼ਮੀਨ ਹੈ ਤੇ ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਸੀ ਜੀ। ਇੱਕ ਇਹਨਾਂ ਕੋਲ ਬੇਟਾ 9 ਸਾਲ ਦਾ। ਲੜਕਾ ਸਰਦਾਰ ਹੈ ਜੀ, ਇਹ ਗੁਰਸਿੱਖ ਫੈਮਿਲੀ ਆ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਿਆਹ ਤੋਂ ਬਾਅਦ ਲੜਕਾ ਲੜਕੀ ਨੇ ਬਾਹਰ ਜਾਣਾ ਜੀ। ਬਿਨਾਂ ਬੱਚੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।